ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦੋ ਪਾਵਨ ਸਰੂਪਾਂ ਨੂੰ ਕਤਰ ਪੁਲਿਸ ਨੇ ਸੰਗਤ ਦੇ ਹਵਾਲੇ ਕਰ ਦਿੱਤਾ ਹੈ। ਕਤਰ ਤੋਂ ਸੰਗਤ ਦੀ ਸਹਿਯੋਗ ਦੇ ਨਾਲ ਦੋਵੇਂ ਸਰੂਪ ਅੰਮ੍ਰਿਤਸਰ ਲਿਆਂਦੇ ਗਏ ਨੇ। ਐਸਜੀਪੀਸੀ ਨੇ ਗੁਰੂ ਰਾਮਦਾਸ ਹਵਾਈ ਅੱਡੇ ਤੋਂ ਸਤਿਕਾਰ ਸਹਿਤ ਪਾਵਨ ਸਰੂਪ ਪ੍ਰਾਪਤ ਕਰ ਲਏ ਨੇ। ਪਾਲਕੀ ਵਾਲੀ ਗੱਡੀ ਦੇ ਵਿੱਚ ਸਜਾ ਕੇ ਸ੍ਰੀ ਦਰਬਾਰ ਸਾਹਿਬ ਇਹ ਸਰੂਪ ਲਿਆਂਦੇ ਗਏ ਨੇ। ਦੋਵੇਂ ਸਰੂਪਾਂ ਨੂੰ ਗੁਰਦੁਆਰਾ ਬਾਬਾ ਗੁਰਬਖਸ਼ ਸਿੰਘ ਜੀ ਵਿਖੇ ਸੁਸ਼ੋਭਿਤ ਕੀਤਾ ਗਿਆ ਹੈ। ਕਤਰ ਪੁਲਿਸ ਨੇ ਕੁਝ ਦਿਨ ਪਹਿਲਾਂ ਦੋਵੇਂ ਸਰੂਪਾਂ ਨੂੰ ਆਪਣੇ ਕਬਜ਼ੇ ਦੇ ਵਿੱਚ ਲਿਆ ਸੀ, ਤਾਂ ਜਿਸ ਤੋਂ ਬਾਅਦ ਐਸਜੀਪੀਸੀ ਦੇ ਵੱਲੋਂ ਸਵਾਲ ਚੁੱਕੇ ਗਏ, ਤਾਂ ਉਸ ਤੋਂ ਬਾਅਦ ਕਤਰ ਪੁਲਿਸ ਦੇ ਵੱਲੋਂ ਐਮਬੈਸੀ ਨੂੰ ਇਹ ਸਰੂਪ ਜਿਹੜੇ ਨੇ ਉਹ ਸੌਂਪੇ ਗਏ। ਤਾਂ ਕਤਰ ਪੁਲਿਸ ਨੇ ਕੁਝ ਦਿਨ ਪਹਿਲਾਂ ਦੋਵੇਂ ਸਰੂਪਾਂ ਨੂੰ ਆਪਣੇ ਕਬਜ਼ੇ ਦੇ ਵਿੱਚ ਲਿਆ ਸੀ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦੋ ਪਾਵਨ ਸਰੂਪ ਕਤਰ ਪੁਲਿਸ ਨੇ ਸੰਗਤ ਨੂੰ ਦੇ ਦਿੱਤੇ ਨੇ। ਤਾਂ ਕਤਰ ਤੋਂ ਸੰਗਤ ਦੀ ਸਹਿਯੋਗ ਦੇ ਨਾਲ ਦੋਵੇਂ ਸਰੂਪ ਅੰਮ੍ਰਿਤਸਰ ਲਿਆਂਦੇ ਗਏ ਨੇ। ਤਾਂ ਉਸ ਵਕਤ ਦੀ ਤਸਵੀਰ ਜਦੋਂ ਅੰਮ੍ਰਿਤਸਰ ਵਿਖੇ ਇਹ ਪਾਵਨ ਸਰੂਪ ਲਿਆਂਦੇ ਗਏ, ਐਸਜੀਪੀਸੀ ਨੇ ਗੁਰੂ ਰਾਮਦਾਸ ਹਵਾਈ ਅੱਡੇ ਤੇ ਇਹ ਸਰੂਪ ਲਿਆਂਦੇ ਨੇ। ਪਾਲਕੀ ਵਾਲੀ ਗੱਡੀ ਦੇ ਵਿੱਚ ਸਜਾ ਕੇ ਸ੍ਰੀ ਦਰਬਾਰ ਸਾਹਿਬ ਪਾਵਨ ਸਰੂਪ ਲਿਆਂਦੇ ਗਏ। ਦੋਵੇਂ ਸਰੂਪਾਂ ਨੂੰ ਗੁਰਦੁਆਰਾ ਬਾਬਾ ਗੁਰਬਖਸ਼ ਸਿੰਘ ਜੀ ਵਿਖੇ ਸੁਸ਼ੋਭਿਤ ਕੀਤਾ ਗਿਆ।